ਤਾਂ ਪਾਰਾ ਬਹੁਤ ਵੱਧ ਗਿਆ ਜੀ। ਹੁਣ ਪਰਸੋਂ ਦੇਖੋ 46 ਡਿਗਰੀ ਪਾਰ ਕਰ ਗਿਆ ਸੀ। 46 47 ਹੋ ਜਾਵੇ ਤੇ ਬਹੁਤ ਮੁਸ਼ਕਿਲ ਹੋ ਰਹੀ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਪਰ ਸਾਡਾ ਆਪ ਦਾ ਨਹੀਂ ਮਨ ਕਰਦਾ ਜਿਸ ਹਿਸਾਬ ਨਾਲ ਗਰਮੀ ਪੈ ਰਹੀ ਹੈ ਵੀ ਨਾ ਹੀ ਬੱਚਿਆਂ ਨੂੰ ਘਰੋਂ ਬਾਹਰ ਕੱਢੀਏ ਤਾਂ ਵਧੀਆ, ਕਿ ਲੂ ਲਾ ਨਾ ਲੱਗ ਜਾਵੇ।
ਉਮੀਦ ਤਾਂ ਇਹੀ ਹੈ ਜੀ, ਉਮੀਦ ਤਾਂ ਇਹ ਲਾਈ ਜਾਂਦੀ ਹੈ, ਜਿਹੜਾ ਹਿਸਾਬ ਹੋ ਰਿਹਾ ਕਿ 50 ਡਿਗਰੀ ਤੱਕ ਪਹੁੰਚੂਗਾ, ਰੋਡ ਤੇ ਚੱਲ ਹੀ ਨਹੀਂ ਹੋਣਾ।
ਇਹਨਾਂ ਦਾ ਖਰਚਾ ਪੈ ਰਿਹਾ, ਕੁਝ ਸਾਡੇ ਘਰ ਦਾ ਖਰਚਾ, ਆਪਣੀ ਫੈਮਿਲੀ ਦਾ ਖਰਚਾ ਹੁੰਦਾ। ਸਮਝ ਲਓ ਸਵੇਰੇ ਆਉਂਦੇ, ਸ਼ਾਮ ਨੂੰ ਜਾਂਦੇ ਆ, ਵਿਕਰੀ ਕੁਛ ਨਹੀਂ ਹੋ ਰਹੀ, ਇੱਦਾਂ ਹੀ ਆ ਰਹੇ, ਇੱਦਾਂ ਹੀ ਜਾ ਰਹੇ ਆ ਸਰ।
ਲੱਗਦਾ ਹੈ ਕਿਤੇ ਨਾ ਕਿਤੇ ਮਾਹੌਲ ਕਰਫਿਊ ਵਾਂਗੂ ਲੱਗਦਾ ਪਿਆ ਵੈਸੇ?
ਬਿਲਕੁਲ ਲੱਗ ਰਿਹਾ ਜੀ, ਕਰਫਿਊ ਵਾਂਗੂ ਹੀ ਲੱਗ ਰਿਹਾ, ਜਿੱਥੇ ਸਵਾਰੀ ਕੋਈ ਦੇਖਣ ਨੂੰ ਮਾਰਕੀਟ ਦੇ ਵਿੱਚ ਕੁਝ ਹੈ ਨਹੀਂ।
ਸਮਝ ਲਓ ਸਵੇਰੇ ਆਉਂਦੇ, ਸ਼ਾਮ ਨੂੰ ਜਾਂਦੇ ਆ, ਵਿਕਰੀ ਕੁਛ ਨਹੀਂ ਹੋ ਰਹੀ, ਇੱਦਾਂ ਹੀ ਆ ਰਹੇ, ਇੱਦਾਂ ਹੀ ਜਾ ਰਹੇ ਆ ਸਰ।
ਸਾਨੂੰ ਸਵਾਰੀ ਜੇ ਮਾਰਕੀਟ 'ਚ ਕੋਈ ਆਊਗਾ ਤਾਂ ਸਾਨੂੰ ਮਿਲੂਗਾ ਜੀ। ਜਦੋਂ ਮਾਰਕੀਟ ਦੇ ਵਿੱਚ ਸਵਾਰੀ ਨਹੀਂ, ਸਾਨੂੰ ਕੀ ਮਿਲਣਾ?
ਇਸ ਤਰ੍ਹਾਂ ਤਾਂ ਮਹਾਰਾਜ ਕਿੰਨੇ ਦਿਨ ਹੀ ਹੋ ਗਏ, ਘੱਟੋ ਘੱਟ ਇੱਕ ਹਫ਼ਤਾ ਹੋ ਗਿਆ ਕਿ ਬਹੁਤ ਜ਼ਿਆਦਾ ਗਰਮੀ ਪੈਂਦੀ ਵੀ ਹੈ। ਅੱਗੇ ਪੈਂਦੀ ਹੈ, ਕਿਉਂਕਿ ਇਹ ਸ਼ਹੀਦੀ ਦਿਹਾੜੇ ਜਿਹੜੇ ਚੱਲਦੇ ਹੁੰਦੇ ਨਾ ਜੀ, ਇਸ ਦਿਨ ਗਰਮੀ ਬਹੁਤ ਹੁੰਦੀ ਹੈ, ਪਰ ਐਤਕੀ ਕੁਝ ਜ਼ਿਆਦਾ ਹੀ ਪੈ ਰਹੀ ਹੈ ਔਰ ਬਹੁਤ ਜ਼ਿਆਦਾ ਬੱਸ ਹੋਈ ਵੀ ਹੈ। ਤੇ ਕਸਟਮਰ ਨਿਕਲੇਗਾ ਕਿੱਥੋਂ? ਕਿਉਂਕਿ ਗਰਮੀ ਦੇਖੋ ਇੰਨੀ ਕੁ ਪੈ ਰਹੀ ਹੈ, ਲੂ ਪੈ ਰਹੀ ਹੈ, ਤੇ ਕਿੰਨੇ ਸਾਲਾਂ ਦਾ ਰਿਕਾਰਡ ਟੁੱਟਿਆ ਹੈ ਕਿ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਤੇ ਉਹਦੇ ਨਾਲ ਕਸਟਮਰ ਵੀ ਨਹੀਂ ਨਿਕਲ ਰਿਹਾ ਜੀ।
ਹਾਲਾਂਕਿ ਕਿ ਵਪਾਰੀ ਨੂੰ ਕਿੰਨੀ ਮਾਰ ਝੇਲਣੀ ਪੈ ਰਹੀ ਹੈ?
ਬਹੁਤ ਜ਼ਿਆਦਾ ਜੀ। ਗਰਮੀਆਂ 'ਚ ਤਾਂ ਵੈਸੇ ਹੀ ਥੋੜ੍ਹਾ ਜਿਹਾ ਮੰਦਾ ਹੁੰਦਾ ਹੈ, ਪਰ ਇੰਨੀ ਗਰਮੀ ਪੈਣ ਨਾਲ ਤਾਂ ਕਸਟਮਰ ਘਰੋਂ ਨਿਕਲਦੇ ਨਹੀਂ ਜੀ। ਇਹ ਬਿਲਕੁਲ ਜੇ ਕੋਈ ਅਰਜੈਂਟ ਕੋਈ ਚੀਜ਼ ਚਾਹੀਦੀ ਹੈ ਤੇ ਤਾਂ ਹੀ ਨਿਕਲਦਾ ਜੀ। ਦਿਨ ਵੇਲੇ ਕਸਟਮਰ ਹੁੰਦਾ ਹੀ ਨਹੀਂ, ਕਿਉਂਕਿ ਇਹ ਸਮਝ ਲਓ ਤੁਸੀਂ 1-1:30 ਵਜੇ ਤੋਂ ਲੈ ਕੇ 5 ਵਜੇ ਤੱਕ ਕਸਟਮਰ ਆਉਂਦਾ ਹੀ ਨਹੀਂ, ਸ਼ਾਮੀ ਫਿਰ ਨਿਕਲਦਾ ਜੀ ਕਸਟਮਰ।
ਪਾਰਾ ਕਿੰਨਾ ਕੁ ਤਾਪਮਾਨ ਵੱਧ ਗਿਆ ਹੈ?
ਤਾਂ ਪਾਰਾ ਬਹੁਤ ਵੱਧ ਗਿਆ ਜੀ। ਹੁਣ ਪਰਸੋਂ ਦੇਖੋ 46 ਡਿਗਰੀ ਪਾਰ ਕਰ ਗਿਆ ਸੀ। 46 47 ਹੋ ਜਾਵੇ ਤੇ ਬਹੁਤ ਮੁਸ਼ਕਿਲ ਹੋ ਰਹੀ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਕਿਤੇ ਨਾ ਕਿਤੇ ਬਿਮਾਰੀ ਲੱਗਣ ਦਾ ਸਾਹਮਣਾ ਹੈ ਕਿਤੇ?
ਗਰਮੀਆਂ 'ਚ ਦੇਖੋ, ਹੁਣ ਦੇਖੋ ਉੱਧਰੋਂ ਕਰੋਨਾ ਦੀ ਵੀ ਆਵਾਜ਼ ਆ ਰਹੀ ਹੈ, ਫੈਲ ਰਿਹਾ, ਹੌਲੀ ਹੌਲੀ ਉਹ ਵੀ ਫੈਲ ਰਿਹਾ ਕਰੋਨਾ ਵੀ। ਕੁਝ ਬਾਕੀ ਮਾੜਾ ਮੋਟਾ ਦੇਖੋ, ਇੰਨੀ ਗਰਮੀ ਨਾਲ ਤਾਂ ਕੋਈ ਨਾ ਕੋਈ ਤਾਂ ਹੁੰਦਾ ਹੀ ਰਹਿੰਦਾ ਜੀ। ਕੋਈ ਬੱਚਿਆਂ ਨੂੰ ਦਿੱਕਤ ਆ ਗਈ, ਕੋਈ ਗਲੇ ਖਰਾਬ ਹੋ ਗਏ, ਕੋਈ ਹੋਰ ਦੇਖੋ ਆ ਪੰਛੀਆਂ ਨੂੰ ਦਿੱਕਤ ਆਉਂਦੀ ਵੀ ਹੈ, ਜਾਨਵਰਾਂ ਨੂੰ ਦਿੱਕਤ ਆ ਰਹੀ ਹੈ, ਇਹਨਾਂ ਨੂੰ ਸਹੀ ਤਰ੍ਹਾਂ ਨਾ ਪਾਣੀ ਮਿਲ ਰਿਹਾ, ਨਾ ਖੁਰਾਕ ਮਿਲ ਰਹੀ ਹੈ। ਇਹ ਦਿੱਕਤ ਆ ਰਹੀ ਹੈ ਜੀ ਬਹੁਤ ਜ਼ਿਆਦਾ ਗਰਮੀ ਨਾਲ ਜੀ।
ਕੀ ਨਾਮ ਹੈ ਸਰ ਤੁਹਾਡਾ?
ਤਰੁਣ ਕੁਮਾਰ ਜੀ।
ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਕਿ ਪਾਰਾ 46 ਡਿਗਰੀ ਤੋਂ ਵੱਧ ਹੋ ਗਿਆ?
ਬਹੁਤ ਗਰਮੀ ਹੈ ਜੀ, 46 ਡਿਗਰੀ ਤੋਂ ਪਾਰ ਪਾਰਾ ਹੈਗਾ। ਇੱਕ ਕਮੀਆਂ ਵੀ ਸਾਡੀਆਂ, ਜਿਹੜੇ ਆਪਣਾ ਪੇੜ ਰੁੱਖ ਕੱਟੀ ਜਾ ਰਹੇ, ਦਿਨ ਬ ਦਿਨ ਕਲੋਨੀਆਂ ਬਣੀ ਜਾ ਰਹੀ, ਦਿਨ ਬ ਦਿਨ ਪੇੜ ਉਡਾਈ ਜਾ ਰਹੇ ਨੇ। ਟੈਂਪਰੇਚਰ ਬਹੁਤ ਜ਼ਿਆਦਾ, ਆਵਾਜਾਈ 'ਚ ਬੜਾ ਫਰਕ ਪਿਆ ਹੈ, ਕਸਟਮਰ ਆ ਨਹੀਂ ਰਿਹਾ ਦੁਕਾਨਾਂ ਬਾਜ਼ਾਰਾਂ 'ਚ, ਬਾਜ਼ਾਰ ਸੁੰਨਮਸਾਨ ਪਏ ਨੇ। ਜਿੱਦਾਂ ਆਈਦਾ ਉੱਦਾਂ ਹੀ ਵਾਪਸ ਬੈਠ ਕੇ ਘਰਾਂ ਨੂੰ ਚਲੇ ਜਾਈਦਾ।
ਲੱਗਦਾ ਕਿ ਗਰਮੀ ਕਰਕੇ ਕਰਫਿਊ ਲੱਗ ਰਿਹਾ?
ਗਰਮੀਆਂ ਕਰਕੇ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਆਪ ਦੇਖੋ, ਸਾਡੇ ਬੱਚੇ ਛੋਟੇ ਨੇ, ਅਸੀਂ ਆਪ ਅਵੋਇਡ ਕਰੀਦਾ। ਦੇਖੋ, ਬੱਚੇ ਛੁੱਟੀਆਂ ਵੀ ਚੱਲ ਰਹੀਆਂ, ਬੱਚੇ ਕਹਿੰਦੇ ਵੀ ਸਮਾਂ ਕਿ ਬੱਚੇ ਪਾਪਾ ਲੈ ਕੇ ਚਲੋ ਬਾਹਰ ਕਿਤੇ, ਪਰ ਸਾਡਾ ਆਪ ਦਾ ਨਹੀਂ ਮਨ ਕਰਦਾ ਜਿਸ ਹਿਸਾਬ ਨਾਲ ਗਰਮੀ ਪੈ ਰਹੀ ਹੈ ਵੀ ਨਾ ਹੀ ਬੱਚੇ ਨੂੰ ਬਾਹਰੋਂ ਘਰੋਂ ਬਾਹਰ ਕੱਢੀਏ ਤਾਂ ਵਧੀਆ ਕਿ ਲੂ ਲਾ ਨਾ ਲੱਗ ਜਾਵੇ।
ਵਪਾਰੀ ਦਾ ਕੀ ਹਾਲ ਹੈ?
ਵਪਾਰੀਆਂ ਦਾ ਹਾਲ ਦੇਖੋ ਜੀ, ਤੁਹਾਡੇ ਸਾਹਮਣੇ ਮੁੰਡੇ ਬੈਠੇ ਆ ਸਾਰੇ, ਦੁਕਾਨਾਂ ਜਿੰਨੇ ਜਿੰਨੇ ਲੇਬਰ ਬੈਠੇ ਸਭ ਫ੍ਰੀ ਬੈਠੀ ਹੈ ਜੀ। ਜਿੱਦਾਂ ਆਉਂਦੇ ਆ ਆਪਾਂ ਉੱਦਾਂ ਹੀ ਵਾਪਸ ਚਲੇ ਜਾਂਦੇ ਆ। ਦੁਕਾਨਾਂ ਤਾਂ ਭਾਜੀ ਖੋਲ੍ਹਣੀਆਂ ਹੀ ਪੈਣੀਆਂ ਨਾ। ਦੇਖੋ, ਜਿਹੜੇ ਕੰਮ ਕਾਰਾਂ 'ਚ ਪਏ ਹੋਏ ਆ, ਕੰਮ ਕਾਰ ਤਾਂ ਕਰਨੇ ਹੀ ਪੈਣੇ ਨੇ। ਜਿਹੜਾ ਸੰਸਾਰੀ ਜੀਵਨ ਆ ਉਹਦਾ ਜੀਆ ਹੀ ਜਾਣਾ ਵਾ, ਠੀਕ ਹੈ ਨਾ? ਬਾਕੀ ਕਸਟਮਰ ਜੇ ਕਹੋਗੇ, ਕਸਟਮਰ ਇੱਕ ਪੈਸੇ ਦਾ ਨਹੀਂ ਹੈਗਾ ਬਾਜ਼ਾਰ 'ਚ। ਬਹੁਤ ਬੁਰਾ ਬੁਰਾ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਕੁਛ ਇਲੈਕਸ਼ਨ ਦੇ ਦਿਨ ਚੱਲ ਰਹੇ ਨੇ, ਉੱਧਰ ਕੋਲ ਉਹਨਾਂ ਦੀ ਆਵਾਜਾਈ ਕਰਕੇ ਕਿੱਥੇ ਕਿੱਥੇ ਕਿਹੜੀ ਜਗ੍ਹਾ ਜਾਮ ਲੱਗ ਜਾਂਦਾ, ਕਿਹੜੀ ਕਿਹੜੀ ਜਗ੍ਹਾ ਜਾਮ ਲੱਗ ਜਾਂਦਾ। ਜਿਹਨੇ ਆਉਣਾ ਹੁੰਦਾ ਅਗਲਾ ਉਹ ਵੀ ਅਵੋਇਡ ਹੀ ਕਰਦਾ, ਅਗਲਾ ਤਾਂ ਛੱਡ ਯਾਰ, ਨਿਕਲ ਜਾਂਦਾ ਬਾਹਰੋਂ ਬਾਹਰ ਗਰਮੀ ਕਰਕੇ ਬਾਹਰ।
ਨਾਮ ਹੈ ਤੁਹਾਡਾ?
ਮੇਰਾ ਨਾਮ ਵੇਦਾਂਗ ਹੈ ਜੀ।
ਵੇਦਾਂਗ ਜੀ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਇਸ ਟਾਈਮ?
ਇਸ ਟਾਈਮ ਭਾਈ ਤੁਸੀਂ ਆਪ ਦੇਖ ਸਕਦੇ ਹੋ, ਮਾਰਕੀਟ ਕਾਫੀ ਸਲੰਪ ਪਈ ਹੈ। ਆਪਾਂ ਦੇਖ ਸਕਦੇ ਹਾਂ ਕੋਈ ਵਪਾਰੀ ਵੀ ਘੱਟ ਵੱਧ ਆ ਰਹੇ ਨੇ, ਹਨਾ? ਆਪਾਂ ਆਪ ਹੀ ਅਵੋਇਡ ਕਰੇ, ਕਸਟਮਰ ਵੀ ਘੱਟ ਆ ਬਾਜ਼ਾਰਾਂ 'ਚ, ਹਨਾ? ਦੇਖਿਆ ਜਾਵੇ ਬਹੁਤ ਘੱਟ ਕੰਮ ਹੈਗਾ ਇਸ ਟਾਈਮ ਇੱਕ ਹਿਸਾਬ ਦੇ।
ਮਹਿਸੂਸ ਕਿਸ ਤਰ੍ਹਾਂ ਦਾ ਕਰ ਰਹੇ ਹੋ ਇੱਥੇ ਖੜ ਕੇ?
ਭਾਈ ਦੇਖ ਰਹੇ ਹੁਣ ਕੋਈ ਕਸਟਮਰ ਆਊਗਾ ਤਾਂ ਡੀਲ ਕਰਨ ਲਈ ਖੜੇ। ਗਰਮੀ ਕਰਕੇ ਕਾਫੀ ਉਹ ਮਾਰ ਪਈ ਹੋਈ ਹੈ ਮਾਰਕੀਟ ਨੂੰ, ਹਨਾ? ਉਹ ਚੀਜ਼ ਨੂੰ ਹੁਣ ਸ਼ਾਮ ਟਾਈਮ ਥੋੜਾ ਬਹੁਤਾ ਕਸਟਮਰ ਰਨਿੰਗ ਹੋ ਜਾਂਦਾ ਹੈ, ਬਸ ਸ਼ਾਮ ਕੇ ਥੋੜਾ।
ਗਰਮੀ ਦੇ ਵਿੱਚ ਕਿੰਨਾ ਕੁ ਪਾਰਾ ਵੱਧ ਗਿਆ ਇੱਥੇ ਆਉਣ ਵਾਲੇ ਕੁਝ ਪਹਿਲੇ ਦਿਨਾਂ ਤੋਂ?
ਭਾਈ ਕਾਫੀ ਹੱਦ ਤੱਕ ਵਧੀਆ ਹੀ ਗਰਮੀ ਕਹਿ ਸਕਦੇ ਹੋ ਆਪਾਂ। ਦੇਖ ਸਕਦੇ ਹੋ ਤੁਸੀਂ, ਜ਼ਿਆਦਾਤਰ ਲੋਕੀ ਅਵੋਇਡ ਹੀ ਕਰ ਰਹੇ ਬਾਹਰ ਆਉਣ ਨੂੰ ਹੀ, ਕਿਉਂਕਿ ਬਿਮਾਰ ਬਮੂਰ ਹੋਣ ਕਰਕੇ।
ਗਰਮੀ ਪੈ ਰਹੀ ਕਿਤੇ ਨਾ ਕਿਤੇ।
ਲੂ ਭਾਈ ਕਹਿ ਸਕਦੇ ਥੋੜੀ ਘੱਟ ਹੈਗੀ ਹਲੇ, ਪਰ ਦੁਪਹਿਰ ਟਾਈਮ ਬਹੁਤ ਵੱਧ ਜਾਂਦੀ ਹੈਗੀ ਆ। ਉਸ ਕਰਕੇ ਕਾਫੀ ਮਾਰ ਪਈ ਹੋਈ ਬਾਜ਼ਾਰ ਨੂੰ ਹਲੇ ਤੱਕ।
ਦੀਪਕ ਨਾਮ ਹੈ ਜੀ ਮੇਰਾ।
ਦੀਪਕ ਜੀ, ਕਿਸ ਤਰ੍ਹਾਂ ਦੇਖਦੇ ਹੋ, ਪਾਰਾ 46 ਡਿਗਰੀ ਤੋਂ ਵੱਧ ਗਿਆ ਵਾ ਤੇ ਕੀ ਪੋਜੀਸ਼ਨ ਹੈ ਮਾਰਕੀਟ ਦੀ?
ਪੋਜੀਸ਼ਨ ਬਹੁਤ ਬੁਰੀ ਹੈ ਜੀ ਇਸ ਟਾਈਮ ਤਾਂ, ਕੰਮਕਾਰ ਵੀ ਮੰਦੇ ਹੋਏ ਪਏ ਹੈ। ਅਸੀਂ ਬੜੇ ਪਰੇਸ਼ਾਨ ਹੋਏ ਵੇ ਭਾਜੀ ਇਸ ਟਾਈਮ, ਬਹੁਤ ਜ਼ਿਆਦਾ ਮਾੜਾ ਹਾਲ ਹੈ ਜੀ।
ਲੱਗਦਾ ਕਿਤੇ ਨਾ ਕਿਤੇ ਬਾਜ਼ਾਰ ਸੁੰਨਸਾਨ ਹੁੰਦੇ ਹੋਏ ਨਜ਼ਰ ਆ ਰਹੇ।
ਬਹੁਤ ਸੁੰਨਸਾਨ ਹੈ, ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ, ਕੁਝ ਨਜ਼ਰ ਆ ਰਿਹਾ ਤੁਹਾਨੂੰ ਭਾਜੀ?
ਤੇ
ਕਾਰੋਬਾਰ ਤਾਂ ਇਸ ਟਾਈਮ ਤੁਹਾਨੂੰ ਕੀ ਦੱਸੀਏ, ਠੱਪ ਹੋਇਆ ਪਿਆ ਸਾਰਾ।
ਤੇ ਇਹਦਾ ਹੱਲ ਕੀ ਹੋ ਸਕਦਾ ਵਾ ਕਿ ਵਪਾਰ ਕੀ ਗਾਹਕ ਕਿਉਂ ਨਹੀਂ ਆਉਣ ਡਿਆ? ਆਨਲਾਈਨ ਸ਼ੋਪਿੰਗ ਕਰਕੇ ਵੱਧ ਗਿਆ ਥੋੜਾ ਮਾਲ, ਉਹ ਸੋਸ਼ਲ ਮੀਡੀਆ ਤੇ ਤਾਂ ਕਰਕੇ ਤੇਜ਼ੀ ਹੋ ਗਈ ਹੈ, ਤਾਂ ਕਰਕੇ ਦੁਕਾਨਦਾਰ ਮਾਰ ਖਾ ਰਿਹਾ।
ਯੈਸ। ਇਹੀ ਹੈ ਜੀ ਭਾਜੀ।
ਬੋਲੋ ਨਾ।
ਕੀ ਬੋਲੀਏ ਭਾਜੀ, ਇਸ ਟਾਈਮ ਅਸੀਂ ਪਰੇਸ਼ਾਨ ਹੈ। ਇਸ ਟਾਈਮ ਸਾਨੂੰ ਗਾਹਕ ਆਪ ਨਹੀਂ ਨਜ਼ਰ ਆ ਰਹੇ, ਤੁਹਾਨੂੰ ਕੀ ਕਵਾਂਗੇ ਦੱਸੋ ਭਾਜੀ। ਇਸ ਟਾਈਮ ਤਾਂ ਜਿਹੜਾ ਕਾਰੋਬਾਰ ਹੈ ਬਿਲਕੁਲ ਠੱਪ ਹੋ ਗਿਆ ਹੈ ਭਾਜੀ।
ਤੇ ਗਰਮੀ ਕਿੰਨਾ ਕੋਈ ਟੈਂਪਰੇਚਰ ਵੱਧ ਗਿਆ?
ਟੈਂਪਰੇਚਰ ਤਾਂ ਭਾਜੀ ਇਸ ਟਾਈਮ ਤੁਹਾਡੇ ਸਾਹਮਣੇ ਹੈ, ਗਰਮੀ ਦੇਖੋ ਕਿੰਨੀ ਪੈ ਰਹੀ ਹੈ। ਇਸ ਟਾਈਮ ਤਾਂ ਖੜੇ ਹੋਣ ਦਾ ਮਾਹੌਲ ਨਹੀਂ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ੰਕਰ ਹੈ ਜੀ।
ਸ਼ੰਕਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਵਪਾਰੀ ਲਗਾਤਾਰ ਮਾਰ ਖਾਂਦਾ ਨਜ਼ਰ ਆ ਰਿਹਾ, ਕੀ ਲੱਗਦਾ ਕਿ ਸੋਸ਼ਲ ਮੀਡੀਆ ਤੇ ਜ਼ਿਆਦਾ ਆਨਲਾਈਨ ਸ਼ੋਪਿੰਗ ਹੋਣ ਲੱਗ ਗਈਆਂ, ਕੀ ਹੋਣ ਲੱਗ ਗਿਆ ਵਾ?
ਸਰ, ਬਿਲਕੁਲ ਇੱਦਾਂ ਹੀ ਹੈ। ਦੇਖੋ, ਹੁਣ ਮਾਰਕੀਟ 'ਚ ਗਾਹਕ ਇੱਕ ਨਵੇਂ ਪੈਸੇ ਦਾ ਨਹੀਂ ਹੈਗਾ। ਕਾਰਨ ਕੁਛ ਗਰਮੀ ਵੀ ਹੋ ਸਕਦੀ ਹੈ। ਕਾਰਨ ਤੁਸੀਂ ਜਿਹੜੀ ਗੱਲ ਪਹਿਲਾਂ ਕਹੀ ਹੈ, ਸੋਸ਼ਲ ਮੀਡੀਆ ਔਨਲਾਈਨ ਕਰਕੇ ਜਿਹੜੀ ਸ਼ੋਪਿੰਗ ਆ, ਜਿਹੜਾ ਸੂਟ ਸਾਨੂੰ ਆਪ 500 ਰੁਪਏ ਦਾ ਆਉਂਦਾ, ਔਨਲਾਈਨ ਵਿੱਚ 400 ਦਾ ਪਾਇਆ ਹੁੰਦਾ। ਪਤਾ ਨਹੀਂ ਫਰੋਡ ਕਰ ਰਹੇ ਆ ਕਿ ਗਾਹਕ ਨੂੰ ਖਿੱਚਣ ਵਾਸਤੇ ਕਰ ਰਹੇ ਆ। ਇੱਕ ਵਾਰੀ ਗਾਹਕ ਨੂੰ ਉੱਥੇ ਬੁਲਾ ਲੈਂਦੇ ਆ, ਬਾਅਦ 'ਚ ਉਹ ਕਹਿੰਦੇ ਉਹ ਵਾਲਾ ਮਾਲ ਖਤਮ ਹੋਇਆ, ਦੂਸਰਾ ਕੋਈ ਨਾ ਕੋਈ ਟਿਕਾ ਦਿੰਦੇ ਆ। ਇਹ ਤਾਂ ਪਬਲਿਕ ਨੂੰ ਆਪ ਸੋਚਣਾ ਚਾਹੀਦਾ, ਜੋ ਆਪਾਂ ਲਾਈਵ ਜਾ ਕੇ ਲੈ ਲੈਣਾ, ਉਹਦੇ ਨਾਲੋਂ ਬੈਟਰ ਤਾਂ ਕੁਝ ਵੀ ਨਹੀਂ ਹੋ ਸਕਦਾ। ਆਪਾਂ ਫੋਨਾਂ ਉੱਤੇ ਦੇਖ ਕੇ ਮੰਗਾ ਲੈਂਦੇ ਆ, ਪਰ ਉਹਦਾ ਫਾਇਦਾ ਕੋਈ ਨਹੀਂ ਹੈਗਾ, ਠੀਕ ਹੈ ਨਾ? ਦੇਖੋ, ਜਿਹੜੀ ਚੀਜ਼ ਆਪਾਂ ਲਾਈਵ ਦੇਖ ਲਾਂਗੇ ਔਰ ਰੇਟ ਕਰ ਲਾਂਗੇ, ਘੱਟ ਵੱਧ ਕਰ ਲਾਂਗੇ ਕੁਛ, ਹੈ ਨਾ, ਮੈਨੂਕੇਸ਼ਨ ਕਰ ਲਾਂਗੇ, ਲੈ ਲਾਂਗੇ ਚੀਜ਼, ਉਹਦੇ ਨਾਲ ਹੀ ਬੈਨੀਫਿਟ ਆ। ਇਸ ਕਰਕੇ ਸ਼ੋਪਿੰਗ ਕੋਈ ਵੀ ਕਰੋ, ਦੁਕਾਨਦਾਰ ਦੇ ਕੋਲ ਆ ਕੇ ਕਰੋ। ਘੱਟ ਪੈਸੇ ਦੀ ਕਰੋ, ਵੱਧ ਦੀ ਕਰੋ, ਉਹ ਗੱਲ ਬਾਅਦ ਦੀ ਆ, ਪਰ ਦੁਕਾਨਦਾਰਾਂ ਦੇ ਕੋਲ ਆ ਕੇ ਕਰੋ, ਮੋਬਾਈਲਾਂ 'ਤੇ ਦੇਖ ਕੇ ਨਾ ਕਰੋ, ਇੰਸਟਾਗ੍ਰਾਮ ਵੀਡੀਓ ਵਗੈਰਾ 'ਤੇ ਦੇਖ ਕੇ ਨਾ ਕਰੋ।
ਅੱਛਾ ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਜਦੋਂ ਗਰਮੀ ਉੱਤੋਂ ਤਪਦੀ ਗਰਮੀ ਪੈ ਰਹੀ ਹੈ ਤੇ ਉੱਤੇ ਹੀ ਲੋਕ ਜਿਹੜੇ ਸੋਚ ਰਹੇ ਨੇ ਕਿ ਅਸੀਂ ਸੂਟ ਵਗੈਰਾ ਜਾਂ ਕੁਝ ਵੀ ਆਈਟਮ ਲੈਣੀ ਹੋਵੇ, ਗਰਮੀ ਐਡੀ ਹੈ ਕਿ ਅਸੀਂ ਔਨਲਾਈਨ ਡਿਲੀਵਰੀ ਬੋਏ ਤੋਂ ਮੰਗਾ ਲੈਂਦੇ ਹਾਂ। ਕਿਤੇ ਨਾ ਕਿਤੇ ਇੱਥੋਂ ਮਾਰ ਪੈ ਰਹੀ ਹੈ। ਕਿੰਨੀ ਕੁ ਮਾਰ ਪੈ ਰਹੀ ਵਪਾਰੀ ਨੂੰ?
ਦੇਖੋ, ਵਪਾਰੀ ਨਾ ਦਿਨ ਪਰ ਦਿਨ ਥੱਲੇ ਲੱਗ ਰਿਹਾ, ਦਿਨ ਪਰ ਦਿਨ ਵਪਾਰੀ ਥੱਲੇ ਲੱਗ ਰਿਹਾ। ਉਹਦਾ ਕਾਰਨ ਇੱਕ ਗਰਮੀ ਵੀ ਹੈਗੀ ਹੈ, ਕੁਛ ਜਿਹੜੀ ਪਿੱਛੇ ਜੇ ਲੜਾਈ ਚੱਲ ਗਈ ਸੀ ਪਾਕਿਸਤਾਨ ਦੇ ਨਾਲ, ਹਜੇ ਤੱਕ ਦੇਖੋ ਸਮਝੌਤੇ ਜ਼ਰੂਰ ਹੋ ਗਏ ਆ, ਪਰ ਉਹ ਗੱਲ ਹਜੇ ਵੀ ਕਸਟਮਰ ਦੇ ਜਾਂ ਕਿਤੇ ਨਾ ਕਿਤੇ ਸਾਡੇ ਆਮ ਬੰਦੇ ਦੇ ਮਾਈਂਡ 'ਚ ਬੈਠੀ ਹੋਈ ਹੈ। ਅਸੀਂ ਉਸ ਡਰ ਕਰਕੇ ਵੀ ਸ਼ੋਪਿੰਗ ਸਹੀ ਤਰ੍ਹਾਂ ਨਹੀਂ ਕਰ ਪਾ ਰਹੇ। ਕੁਛ ਗਰਮੀ ਹੈ, ਕੁਛ ਔਨਲਾਈਨ ਆ, ਕੁਛ ਇਹ ਮੈਂ ਤੁਹਾਨੂੰ ਕਿਹਾ ਲੜਾਈ ਕਰਕੇ ਆ। ਇਸ ਕਰਕੇ ਆ ਦੇਖ ਲਓ, ਬਿਲਕੁਲ ਤੁਸੀਂ ਸਾਡੀ ਦੁਕਾਨ ਦਿਖਾ ਸਕਦੇ ਹੋ, ਬਿਲਕੁਲ ਖਾਲੀ ਹੈ। EMPLOYE ਬੈਠੇ ਹੋਏ ਆ, ਪੰਜ ਲੜਕੇ ਬੈਠੇ ਹੋਏ ਬਸ। ਇਹਨਾਂ ਦਾ ਖਰਚਾ ਪੈ ਰਿਹਾ, ਕੁਛ ਸਾਡੇ ਘਰ ਦਾ ਖਰਚਾ, ਆਪਣੀ ਫੈਮਿਲੀ ਦਾ ਖਰਚਾ ਹੁੰਦਾ। ਸਮਝ ਲਓ ਸਵੇਰੇ ਆਉਂਦੇ, ਸ਼ਾਮ ਨੂੰ ਜਾਂਦੇ ਆ, ਵਿਕਰੀ ਕੁਛ ਨਹੀਂ ਹੋ ਰਹੀ, ਇੱਦਾਂ ਹੀ ਆ ਰਹੇ, ਇੱਦਾਂ ਹੀ ਜਾ ਰਹੇ ਆ ਸਰ।
ਟੋਟਲ ਕਿੰਨਾ ਕੁ ਖਰਚਾ ਹੋਣਾ ਹਰ ਇੱਕ ਪਰਿਵਾਰ ਦੇ ਮੈਂਬਰ ਦਾ?
ਦੇਖੋ, ਇਹ ਤਾਂ ਆਪਣੇ ਉੱਤੇ ਹੈ, ਪਰਿਵਾਰ ਦਾ ਖਰਚਾ ਨਹੀਂ ਅਸੀਂ ਕਹਿ ਸਕਦੇ।
ਫਿਰ ਵੀ ਆਪਾਂ ਫਿਰ ਵੀ ਇੱਕ ਆਪਾਂ ਅੰਦਾਜ਼ਾ ਲਾ ਲਈਏ।
ਇਹ ਤਾਂ ਆਪਣੇ ਉੱਤੇ ਹੈ ਨਾ ਸਰ, ਆਪਾਂ ਜਿੰਨਾ ਮਰਜ਼ੀ ਵਧਾ ਲਓ ਜਾਂ ਜਿੰਨਾ ਮਰਜ਼ੀ ਘਟਾ ਲਓ। ਹੁਣ ਆਪਾਂ ਨੂੰ ਪਤਾ ਆਮਦਨੀ ਘੱਟ ਹੈ ਤੇ ਖਰਚਾ ਉਸ ਹਿਸਾਬ ਨਾਲ ਕਰ ਲਓ, ਠੀਕ ਹੈ ਨਾ? ਇਹ ਆਪਣੇ ਉੱਤੇ ਹੀ ਹੈ, ਖਰਚਾ ਵੱਧ ਜਾਂ ਘੱਟ ਨਹੀਂ ਕਹਿ ਸਕਦੇ। ਗਰੀਬ ਬੰਦੇ ਨੇ ਆਪਣੇ ਹਿਸਾਬ ਨਾਲ ਕਰਨਾ, ਅਮੀਰ ਨੇ ਆਪਣੇ ਹਿਸਾਬ ਨਾਲ ਕਰਨਾ ਜੀ।
बहुत गर्मी है सर जी, बहुत गर्मी है।
हैं? कितना पारा पहुंच गया है? लगता है तो बाहर आना मुश्किल हुआ होगा।
ये तो मुझे नहीं, ये तो मुझे तो नहीं पता जी, गर्मी बहुत है लेकिन।
बाहर आना मुश्किल है सर?
मुश्किल है सर, मुश्किल नहीं है, नहीं है।
हैं? आप क्या खरीदने आए हो?
बस ऐसे कपड़े लेने आए थे जी।
कपड़े लेने आए थे?
हाँ जी, हाँ जी।
ठीक है, कितनी की सामना करना पड़ा मुश्किलों का?
बहुत बुरा हाल है सर।
बहुत बुरा हाल है।
हाँ जी, हाँ जी।
लगता है आने वाले समय में ये गर्मी बढ़ेगी घटे कमेगी? कम होगी?
बारिश हो जाएगी तो सर ठीक नहीं होगा, नहीं तो बारिश होगी तो और बढ़ेगी जी, नहीं होगी तो।
बढ़ेगी।
हाँ जी, हाँ जी, ठीक है सर।
ਠੀਕ। ਪੰਜਾਬ ਦੇ Ludhiana ਦੇ ਵਿੱਚ 46 ਡਿਗਰੀ ਤੋਂ ਪਾਰਾ ਵਧਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, 46 ਡਿਗਰੀ ਟੈਂਪਰੇਚਰ ਇਸ ਵਕਤ ਹੋਇਆ ਹੋਇਆ ਹੈ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਲੋਕ ਗਰਮੀ ਦੇ ਵਿੱਚ ਤਰਾਹੀ ਤਰਾਹੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਾਫੀ ਗਰਮੀ ਜਿਹੜੀ ਕੀ ਆ ਪੈਂਦੀ ਹੋਈ ਨਜ਼ਰ ਆ ਰਹੀ ਹੈ ਤੇ ਵਪਾਰੀਆਂ ਦਾ ਕਹਿਣਾ ਹੈ ਕਿ ਕਾਫੀ ਅਸੀਂ ਇਸ ਗਰਮੀ ਤੋਂ ਪਰੇਸ਼ਾਨ ਹਾਂ ਤੇ ਬਾਜ਼ਾਰ ਦੇ ਵਿੱਚ ਇੱਕ ਕਰਫਿਊ ਵਰਗਾ ਮਾਹੌਲ ਜਿਹੜਾ ਕੀ ਹੈ ਨਜ਼ਰ ਆਉਂਦਾ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ ਟਾਵਾਂ ਟਾਵਾਂ ਲੋਕ ਜਿਹੜੇ ਕੀ ਹੈ ਲੋਕ ਬਾਜ਼ਾਰ ਦੇ ਵਿੱਚ ਦਿਖਾਈ ਦਿੰਦੇ ਪਏ ਹਨ ਤੇ ਈ ਰਿਕਸ਼ਾ ਨੂੰ ਵੀ ਕਾਫੀ ਦਿੱਕਤਾਂ ਪਰੇਸ਼ਾਨ ਝੇਲਣਾ ਪੈ ਰਿਹਾ। ਸਰ, ਗਰਮੀ ਦੇ ਕਾਰਨ ਕਿੰਨਾ ਕੁ ਤੁਹਾਨੂੰ ਵੀ ਝੇਲਣਾ ਪੈ ਰਿਹਾ, ਕਿਉਂਕਿ ਯਾਤਰੀ ਵਗੈਰਾ ਆਉਂਦੇ ਨੇ, ਗਾਹਕ ਵਗੈਰਾ ਮਤਲਬ ਕਿ ਬਾਜ਼ਾਰ ਆਉਣ ਵਾਸਤੇ ਆਉਂਦੇ ਨੇ ਕਸਟਮਰ?
ਖਾਲੀ ਘੁੰਮ ਰਹੇ ਆ ਜੀ, ਖਾਲੀ ਆ, ਕੋਈ ਸਵਾਰੀ ਆ ਨਹੀਂ ਰਹੀ ਨਾ। ਹੁਣੇ ਬੱਸ ਅੱਡੇ ਤੋਂ ਆਏ ਆ, ਦੋ ਸਵਾਰੀਆਂ ਲੈ ਕੇ ਆਏ ਆ ਜੀ। ਹੁਣ ਇਧਰੋਂ ਦੋ ਵੀ ਮਿਲਣੀਆਂ ਨੇ, ਪਤਾ ਨਹੀਂ ਨਹੀਂ ਮਿਲਣੀਆਂ। ਗਰਮੀ ਦੇ ਹਾਲਾਤ ਖਰਾਬ ਨੇ, ਇਸੇ ਕਰਕੇ 10 ਵਜੇ ਘਰੋਂ ਨਿਕਲੇ ਸੀ, ਹੁਣ ਘਰ ਨੂੰ ਵਾਪਸ ਜਾ ਰਹੇ ਹਾਂ।
ਘਰ ਨੂੰ ਵਾਪਸ ਜਾ ਰਹੇ।
ਘਰ ਨੂੰ ਵਾਪਸ ਜਾ ਰਹੇ।
ਤੇ ਸ਼ੁਰੂਆਤ ਕਿੱਥੋਂ ਫੇਰ ਕਦੋਂ ਹੁੰਦੀ ਹੈ ਸ਼ੁਰੂਆਤ?
ਸ਼ੁਰੂਆਤ ਸਵੇਰੇ 9 ਵਜੇ ਤੋਂ ਕਰਦੇ ਹਾਂ ਜੀ। 9 ਵਜੇ ਤੋਂ ਜੇ ਸਵਾਰੀ ਸਹੀ ਨਿਕਲਦੀ ਰਹੇ ਤਾਂ 2-3 ਵਜੇ ਤੱਕ ਦਿਹਾੜੀ ਪੈ ਜਾਂਦੀ ਹੈ, ਪਰ ਹੁਣ ਸਵਾਰੀ ਨਾ ਨਿਕਲਣ ਦੇ ਕਾਰਨ ਕੁਝ ਬਣ ਹੀ ਨਹੀਂ ਰਿਹਾ।
ਅੱਛਾ, ਲੱਗਦਾ ਕਿਤੇ ਨਾ ਕਿਤੇ ਪਾਰਾ 46 ਡਿਗਰੀ ਤੋਂ ਵੱਧਦਾ ਜਾ ਰਿਹਾ।
ਹਾਂਜੀ। ਉਮੀਦ ਤਾਂ ਇਹੀ ਹੈ ਜੀ, ਉਮੀਦ ਤਾਂ ਇਹ ਲਾਈ ਜਾਂਦੀ ਹੈ, ਜਿਹੜਾ ਹਿਸਾਬ ਹੋ ਰਿਹਾ ਕਿ 50 ਡਿਗਰੀ ਤੱਕ ਪਹੁੰਚੂਗਾ, ਰੋਡ ਤੇ ਚੱਲ ਹੀ ਨਹੀਂ ਹੋਣਾ। ਬਾਕੀ ਦੇਖੋ,
ਲੱਗਦਾ ਕਿਤੇ ਨਾ ਕਿਤੇ ਮਾਹੌਲ ਕਰਫਿਊ ਵਾਂਗੂ ਲੱਗਦਾ ਪਿਆ ਵਾ ਇੱਥੇ।
ਬਿਲਕੁਲ ਲੱਗ ਰਿਹਾ ਜੀ, ਕਰਫਿਊ ਵਾਂਗੂ ਹੀ ਲੱਗ ਰਿਹਾ, ਜਿੱਥੇ ਸਵਾਰੀ ਕੋਈ ਦੇਖਣ ਨੂੰ ਮਾਰਕੀਟ ਦੇ ਵਿੱਚ ਕੁਝ ਹੈ ਨਹੀਂ।
ਹੂੰ
ਸਾਨੂੰ ਸਵਾਰੀ ਜੇ ਮਾਰਕੀਟ 'ਚ ਕੁਝ ਆਊਗਾ ਸਾਨੂੰ ਤਾਂ ਸਾਨੂੰ ਮਿਲੂਗਾ ਜੀ।
ਹੂੰ
ਜਦੋਂ ਮਾਰਕੀਟ ਦੇ ਵਿੱਚ ਸਵਾਰੀ ਹੈ ਨਹੀਂ, ਸਾਨੂੰ ਕੀ ਮਿਲਣਾ?
ਹੂੰ ਠੀਕ ਹੈ, ਬਿਲਕੁਲ।
ਬਾਕੀ।
ਈ ਰਿਕਸ਼ਾ ਦੇ ਵੀ ਜਿਹੜੇ ਹੈਗੇ ਡਰਾਈਵਰ, ਉਹਨਾਂ ਦਾ ਵੀ ਜਿਹੜਾ ਕਹਿਣਾ ਹੈ ਕਿ ਕਰਫਿਊ ਵਾਂਗੂ ਮਾਹੌਲ ਜਿਹੜਾ ਕਿ ਸਾਨੂੰ ਲੱਗਦਾ ਪਿਆ। ਦੋ ਸਵਾਰੀਆਂ ਅੱਜ ਤੱਕ ਦੀਆਂ ਕੀਤੀਆਂ ਨੇ। ਹੋਰ ਵੀ ਈ ਰਿਕਸ਼ਾ ਦੇ ਜਿਹੜੇ ਖੜੇ ਨੇ ਇੱਥੇ, ਹੋਰ ਵੀ ਗੱਲਬਾਤ ਕਰਾਂ। ਕੀ ਨਾਮ ਹੈ ਤੁਹਾਡਾ?
आलम जी।
ਆਲਮ ਜੀ, ਹੁਣ ਕੀ ਕਹਿਣਾ ਚਾਹੋਗੇ ਐਡੀ ਗਰਮੀ ਦੇ ਵਿੱਚ ਕਿ ਹੁਣ ਤੱਕ ਕਿੰਨੇ ਕੁ ਸਵਾਰੀਆਂ ਤੁਸੀਂ ਛੱਡ ਹੈ ਤੇ ਕਿੰਨਾ ਕੁ ਵਪਾਰ ਤੁਹਾਡਾ ਚੱਲ ਰਿਹਾ?
ये तो अपना सवारी के हिसाब से है जी।
ਅੱਛਾ।
कभी एक मिलते हैं, कभी दो मिल जाते हैं, कभी चार मिल जाते हैं।
ਲੱਗ ਰਿਹਾ ਕਿਤੇ ਨਾ ਕਿਤੇ ਦਿਨ ਦੇ ਵਿੱਚ ਜਦੋਂ ਤੁਸੀਂ ਘਰੋਂ ਨਿਕਲਦੇ ਹੋ ਉਮੀਦ ਦੇ ਨਾਲ ਕਿ ਹਾਂ ਵੀ ਅੱਜ ਇਹਨੇ ਬਾਹਰ ਹੋ ਕੇ ਜਾਵਾਂਗੇ, ਕੰਮਕਾਰ ਕਰਾਂਗੇ, ਲੱਗ ਰਿਹਾ ਕਿਤੇ ਨਾ ਕਿਤੇ ਵਪਾਰ ਖਤਮ ਹੋ ਰਿਹਾ ਵਾ?
व्यापार तो ख़त्म हो ही जा रहे हैं जी। जो काम पहले कर रहे थे वो काम ऐसा है नहीं है, तो वही अपना रोजी गुजारा वो चल रहा है, रोटी पानी।
ਅੱਛਾ, ਗੁਜ਼ਾਰਾ ਚੱਲ।
हाँ जी।
ਈ ਰਿਕਸ਼ਾ ਡਰਾਈਵਰਾਂ ਦੇ ਕਰਕੇ ਵੀ ਜਿਹੜਾ ਕੀ ਹੈ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਝੇਲਣੀ ਪੈ ਰਹੀ ਹੈ ਤੇ ਹੋਰ ਵੀ ਜਿਹੜੇ ਲੋਕਾਂ ਨੂੰ ਕਾਫੀ ਗਰਮੀ ਦੇ ਵਿੱਚ ਧੁੱਪ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਲੋਕਾਂ ਨੇ ਆਪਣੇ ਚਿਹਰੇ, ਆਪਣਾ ਸਰੀਰ ਪੂਰੀ ਤਰ੍ਹਾਂ ਢੱਕਿਆ ਹੋਇਆ ਨਜ਼ਰ ਆਉਂਦਾ ਪਿਆ ਵਾ। ਹੋਰ ਵਪਾਰੀ ਵੀ ਜਿਹੜੇ ਤੰਗ ਪਰੇਸ਼ਾਨ ਨਜ਼ਰ ਆਉਂਦੇ ਹੋਏ ਦਿਖਾਈ ਦੇ ਰਹੇ ਨੇ। ਕਾਫੀ ਜਿਹੜੇ ਗਰਮੀ ਦੇ ਵਿੱਚ, ਤਪਦੀ ਗਰਮੀ ਦੇ ਵਿੱਚ ਲੋਕ ਬਾਹਰ ਨਿਕਲਦੇ ਹੋਏ ਵੀ ਨਜ਼ਰ ਆ ਰਹੇ ਨੇ। ਟਾਵਾਂ ਟਾਵਾਂ ਲੋਕ, ਜਿਵੇਂ ਮੈਂ ਤੁਹਾਨੂੰ ਪਹਿਲੇ ਕਿਹਾ, ਟਾਵਾਂ ਟਾਵਾਂ ਲੋਕ ਨਿਕਲਦੇ ਨਜ਼ਰ ਆ ਰਹੇ ਨੇ। ਤੇ ਜੇ ਤੁਸੀਂ ਵੀ ਜੇਕਰ ਬਾਹਰ ਆ ਰਹੇ ਹੋ ਤੇ ਆਪਣਾ ਪ੍ਰੀਕੌਸ਼ਨ ਧਿਆਨ ਰੱਖੋ, ਕਿਉਂਕਿ ਡਾਕਟਰਾਂ ਦੇ ਵੱਲੋਂ ਵੀ ਕਿਹਾ ਗਿਆ 11 ਤੋਂ 5 ਵਜੇ ਤੱਕ ਬਾਹਰ ਜਿਹੜਾ ਕੀ ਹੈ ਨਾ ਨਿਕਲਿਆ ਜਾਵੇ। ਜੇਕਰ ਕਿਸੇ ਨੂੰ ਜ਼ਰੂਰੀ ਕੰਮ ਹੈ ਤੇ ਉਸੇ ਰਿਗਾਰਡਿੰਗ ਹੀ ਜਿਹੜੀ ਕੀ ਹੈ ਨਿਕਲਿਆ ਜਾਵੇ। ਪਰ ਇੱਥੇ ਕਿਤੇ ਨਾ ਕਿਤੇ ਵਪਾਰੀਆਂ ਦੇ ਵੱਲੋਂ ਇਹ ਵੀ ਕਹਿਣਾ ਕਿ ਅਸੀਂ ਭਾਰੀ ਮਾਰ ਦੇ ਨਾਲ ਸਾਹਮਣਾ ਕਰ ਰਹੇ ਹਾਂ, ਭਾਰੀ ਮੁਸ਼ਕਿਲਾਂ ਦੇ ਨਾਲ ਸਾਹਮਣਾ ਕਰ ਰਹੇ ਹਾਂ, ਕਿਉਂਕਿ ਪਿੱਛੇ ਜਿਹੜੀ ਜੰਗ ਛਿੜੀ ਸੀਗੀ ਤੇ ਜਦੋਂ ਸੀਜ਼ ਫਾਇਰ ਹੋ ਗਿਆ ਸੀ ਦੋ ਦੇਸ਼ਾਂ ਦੇ ਵਿੱਚ, ਤੇ ਉਸ ਤੋਂ ਬਾਅਦ ਸਾਡੇ ਹਾਲੇ ਮਨਾਂ ਦੇ ਵਿੱਚ ਵੀ ਡਰ ਬੈਠਾ ਹੋਇਆ ਵਾ ਕਿ ਹਜੇ ਇਹੋ ਜਿਹਾ ਕੋਈ ਸਾਹਮਣਾ ਨਾ ਕਰਨਾ ਪਵੇ। ਪਰ ਕਿਤੇ ਨਾ ਕਿਤੇ ਉੱਤੋਂ ਸੀਜ਼ ਫਾਇਰ ਤੇ ਸਮਝੌਤਾ ਜਿਹੜੇ ਹੋਏ ਨੇ, ਤੇ ਉਸ ਤੋਂ ਬਾਅਦ ਜਿਹੜਾ ਗਰਮੀ ਜਿਹੜੀ ਕੀ ਹੈ ਲਗਾਤਾਰ ਵਪਾਰੀ ਨੂੰ ਮਾਰਦੀ ਨਜ਼ਰ ਆ ਰਹੀ ਤੇ ਲੋਕਾਂ ਨੂੰ ਵੀ ਜਿਹੜੀ ਮਾਰਦੀ ਹੋਈ ਨਜ਼ਰ ਆ ਰਹੀ ਹੈ। ਤੇ ਉੱਤੋਂ ਇੱਕ ਹੋਰ ਸੰਕਟ ਜਿਹੜਾ ਕੀ ਹੈ ਸਾਹਮਣੇ ਆਉਂਦਾ ਨਜ਼ਰ ਆਉਂਦਾ ਪਿਆ ਵਾ ਕਿ ਕਰੋਨਾ ਜਿਹੜਾ ਹੈ ਲਗਾਤਾਰ ਭਾਰਤ ਤੇ ਪੰਜਾਬ ਦੇ ਵਿੱਚ ਪੈਰ ਪਸਾਰਦਾ ਵੀ ਨਜ਼ਰ ਆਉਂਦਾ ਪਿਆ। ਹਾਲਾਂਕਿ ਪਿਛਲੇ ਕੱਲ੍ਹ ਜਾਂ ਪਰਸੋਂ ਦੀ ਜੇਕਰ ਗੱਲ ਕਰ ਲਈਏ ਤੇ ਕੱਲ੍ਹ ਪਰਸੋਂ ਜਿਹੜੀ ਕਿ ਲੂ ਵਰਗੀ ਗਰਮੀ ਜਿਹੜੀ ਕੀ ਹੈ ਪੈਂਦੀ ਹੋਈ ਪੰਜਾਬ ਦੇ ਲੁਧਿਆਣੇ ਦੇ ਵਿੱਚ ਨਜ਼ਰ ਆਈ ਸੀਗੀ, ਤੇ ਉਸ ਦੇ ਕਾਰਨ ਰਿਪੋਰਟਾਂ ਦੇ ਦੌਰਾਨ ਪਤਾ ਚੱਲਿਆ ਸੀਗਾ ਸੂਤਰਾਂ ਹਵਾਲੇ ਕਿ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਗਈ ਸੀਗੀ। ਤੇ ਲਗਾਤਾਰ ਦੇਖ ਸਕਦੇ ਹੋ ਕਿ ਆਪਣਾ ਤੁਸੀਂ ਆਪਣੇ ਪ੍ਰੀਕਾਸ਼ਨਸ ਆਪਣੇ ਨਾਲ ਰੱਖੋ, ਗਲੂਕੋਜ਼ ਡੀ ਵਗੈਰਾ, ਐਨਰਜੀ ਡਰਿੰਕ ਵਗੈਰਾ ਹੀ ਆਪਣੀਆਂ ਨਾਲ ਰੱਖੋ, ਤਾਂ ਕਿ ਇਸ ਗਰਮੀ ਤੋਂ ਤੁਸੀਂ ਬਚਾਅ ਕਰ ਸਕੋ, ਤਾਂ ਕਿ ਆਪਣੇ ਕੰਮਾਂ ਕਾਰਾਂ 'ਤੇ ਆਰਾਮ ਨਾਲ ਤੁਸੀਂ ਜਾ ਸਕੋ, ਤਾਂ ਕਿ ਤੁਹਾਨੂੰ ਕੁਛ ਵੀ ਜਿਹੜੀ ਹੈ ਦਿੱਕਤ ਪਰੇਸ਼ਾਨੀਆਂ ਸਾਹਮਣਾ ਜਿਹੜੀ ਹੈ ਨਾ ਕਰਨਾ ਪਵੇ। ਹਾਲਾਂਕਿ ਇਸੇ ਵਕਤ ਮੈਂ ਲੁਧਿਆਣਾ ਦੇ ਚੌੜੇ ਬਾਜ਼ਾਰ ਵਿੱਚ ਮੌਜੂਦ ਹਾਂ, ਜਿੱਥੇ ਕਿ ਸਭ ਤੋਂ ਪੁਰਾਣਾ ਬਾਜ਼ਾਰ ਹੈ, ਸਭ ਤੋਂ ਮਸ਼ਹੂਰ ਬਾਜ਼ਾਰ ਹੈ, ਸਭ ਤੋਂ ਜ਼ਿਆਦਾ ਵਪਾਰੀ ਅਤੇ ਗਾਹਕ ਇੱਥੇ ਹੀ ਆਉਂਦਾ ਜਾਂਦਾ ਵਾ ਤੇ ਸਮਾਨ ਆਪਣਾ ਖਰੀਦਦਾ ਵਾ। ਪਰ ਇਸ ਵਕਤ ਦੇ ਹਾਲਾਤ ਤੁਹਾਨੂੰ ਤੁਹਾਡੇ ਨਾਲ ਸਾਂਝੇ ਕੀਤੇ। ਮੌਸਮ ਵਿਭਾਗ ਦੇ ਵੱਲੋਂ ਔਰੰਜ ਜਾਂ ਯੈਲੋ ਅਲਰਟ ਜਾਰੀ ਕੀਤਾ ਗਿਆ ਵਾ ਤੇ ਲਗਾਤਾਰ ਜਿਹੜੇ ਕਿ ਤੁਹਾਨੂੰ ਗਰਮੀ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਗਾਹਕ ਵਗੈਰਾ ਆਪਣੇ ਬੱਚਿਆਂ ਨੂੰ ਲੈ ਕੇ ਵੀ ਆ ਰਹੇ ਨੇ, ਬੱਚਿਆਂ ਨੂੰ ਨਾਲ ਢੱਕਦੇ ਵੀ ਨਜ਼ਰ ਆ ਰਹੇ ਨੇ। ਹੁਣ ਦੇਖਣਾ ਇਹ ਹੋਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਰਸਾਤ ਦਾ ਰੁਖ ਹੋਵੇਗਾ ਕਿ ਨਹੀਂ ਹੋਵੇਗਾ। ਜੁੜੇ ਹੋ Ludhiana Live ਦੇ ਨਾਲ, ਸੰਜਨਾ ਯੂਮ ਰਿਪੋਰਟ। ਧੰਨਵਾਦ।